ਤੇ ਘਰੇ ਬੈਠੇ ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਆਪਾਂ ਵਿਹਲੇ ਵੀ ਬੈਠੀ ਰਹਿੰਦੇ ਆ, ਮੈਂ ਕਿਹਾ ਜਾਂ ਉੱਦਾਂ ਮੇਲੇ ਦੇ ਵਿੱਚ ਜਾਵਾਂਗੇ, ਮੈਂ ਕਿਹਾ ਉੱਥੇ ਜਾ ਕੇ ਚਾਰ ਪੈਸੇ ਲਾਵਾਂਗੇ, ਮੈਂ ਕਿਹਾ ਕਿਉਂ ਨਾ ਆਪਾਂ ਚਾਰ ਪੈਸੇ ਬਣਾ ਲਈਏ।
ਹੂੰ।
ਤੇ ਫਿਰ ਡੈਡੀ ਨੂੰ ਮੈਂ ਕਿਹਾ ਆਪਾਂ ਮਿਲਕ ਬਦਾਮ ਬਣਾਉਣੇ ਆ ਮੇਲੇ 'ਚ, ਮੈਂ ਕਿਹਾ ਆਪਾਂ ਮਿਲਕ ਬਦਾਮ ਲਾਵਾਂਗੇ।
ਮਿਲਕ ਬਦਾਮ ਜਿਹੜਾ ਤੁਸੀਂ ਬਣਾ ਕੇ ਲੈ ਕੇ ਆਉਂਦੇ ਹੋ ਪਿੰਡੋਂ, ਘਰੇ ਹੀ ਤਿਆਰ ਕਰਦੇ ਹੋ ਕਿ ਬਣਾ ਬਣਾਇਆ ਲੈ ਕੇ ਆਉਂਦੇ ਹੋ?
ਨਹੀਂ, ਘਰੇ ਬਣਾਉਣੇ ਆ ਜੀ ਅਸੀਂ ਖੁਦ। ਇਹ 'ਚ ਸਿਰਫ ਆਪਾਂ ਕਸਟਰਡ ਪਾਉਣੇ ਆ ਤੇ ਬਦਾਮ, ਕਾਜੂ, ਦਾਖਾਂ ਤੇ ਇਲਾਇਚੀਆਂ, ਇਹ ਚੀਜ਼ਾਂ ਪੈਂਦੀਆਂ ਚਾਰ ਪੰਜ ਸਿਰਫ।
ਜੀ। ਠੀਕ। ਅੱਛਾ। ਠੀਕ।
ਮੈਂ ਸੜਕ ਕ੍ਰਾਸ ਕਰਨ ਲੱਗਿਆ ਸੀ ਤੇ ਉਧਰੋਂ ਬੱਸ ਆਉਂਦੀ ਸੀਗੀ ਤੇ ਮੈਂ ਛੋਟਾ ਹੀ, ਚਲ ਛੋਟੇ ਹੁੰਦਿਆਂ ਨੂੰ ਕੀ ਪਤਾ ਹੁੰਦਾ ਹੈਗਾ, ਤੇ ਬੱਸ ਵਾਲੇ ਦੇ ਵੀ ਥੋੜੀ ਦਾਰੂ ਪੀਤੀ ਹੋਈ ਸੀ, ਉਹਨੇ ਮੇਰੇ ਵੱਲ ਨਹੀਂ ਖਿੱਚ ਲਈ ਤੇ ਉੱਪਰ ਬ੍ਰੇਕ ਮਾਰੇ, ਲੱਤ ਬਿਲਕੁਲ ਮਸਲੀ ਗਈ।
ਜੀ। ਅੱਛਾ।
ਆਪਣੇ ਨਾ ਲੋਕ ਪੰਜਾਬੀ ਪੰਜਾਬੀਆਂ ਦਾ ਸਾਥ ਨਹੀਂ ਦਿੰਦੇ ਗੇ ਇੰਨਾ।
ਕਿਵੇਂ?
ਪਰਦੇਸੀ ਬੰਦਿਆਂ ਕੋਲੇ ਜਾਂਦੇ ਆ, ਮੈਂ ਨਾਲ ਖੜਾ ਹੁੰਨਾ ਬਿਲਕੁਲ, ਇੱਥੇ ਵੀ ਲਾਨਾ ਗਾ ਤੇ ਰਾਤ ਨੂੰ ਮੈਂ ਸਾਢੇ ਦਸ ਵਜੇ ਘਰੇ ਜਾਨਾ ਗਾ।
ਹੂੰ। ਹੂੰ।
ਚਾਲੀ ਦੀ ਵੇਚਦਾ ਜੀ ਬੋਤਲ, ਤੇ ਰੇਟ ਵੈਸੇ ਇਹਦਾ ਪੰਜਾਹ ਰੁਪਈਆ ਬੋਤਲ ਦਾ ਜਿਹੜਾ ਆਮ ਲੋਕ ਵੇਚਦੇ ਆ, ਤੇ ਫਿਰ ਮੈਨੂੰ ਹਾਰ ਕੇ ਤੀਹ ਰੁਪਈਏ ਕਰਨਾ ਪਿਆ, ਤੇ ਤੀਹ ਰੁਪਈਏ 'ਚ ਵੀ ਨਹੀਂ ਮਨਜ਼ੂਰ ਲੋਕਾਂ ਨੂੰ।
ਹੂੰ। ਅੱਛਾ। ਹੂੰ। ਅੱਛਾ।
ਭਈਆਂ ਕੋਲੇ ਜਾ ਕੇ ਜ਼ਿਆਦਾ ਖੁਸ਼ ਆ, ਉਹਨਾਂ ਨੂੰ ਭਈਆਂ ਦੇ ਗਲਾਸ ਚੰਗੇ ਲੱਗਦੇ ਆ।
ਹੂੰ।
ਠੀਕ ਹੈ, ਐਂ ਕੱਛਾਂ 'ਚ ਹੱਥ ਮਾਰੇ ਵੀ ਉੱਧਰ ਆਧਰ ਗੰਦ ਪਾਇਆ ਵਾ, ਪਸੰਦ ਕਰਦੇ ਉਹ ਪੀਣਾ। ਦਰਜੀ ਦਾ ਕੰਮ ਵੀ ਕਰਦਾ ਬਾਈ ਮੈਂ, ਤੇ ਉਹ ਚਧਾਰ ਵਾਲਾ ਪੈਂਦਾ ਗਾ ਪਿੰਡਾਂ 'ਚ, ਤੁਹਾਨੂੰ ਪਤਾ ਹੀ ਆ, ਕਹਿ ਦਿੰਦੇ ਆ ਇੱਕ ਸੂਟ ਲੈ ਗਏ ਇੱਕ ਛੱਡ ਗਏ, ਕਹਿੰਦੇ ਕੋਈ ਨਹੀਂ ਅਸੀਂ ਕਿਹੜਾ ਪਿੰਡ ਛੱਡਦੇ ਆ, ਤਿੰਨ ਸੌ ਰੁਪਈਏ ਨਾਲ ਕੀ ਹੁੰਦਾ, ਤੇ ਤਿੰਨ ਸੌ ਰੁਪਈਆ ਘਰੇ ਮੰਗਣ ਵੀ ਨਹੀਂ ਜਾਇਆ ਜਾਂਦਾ, ਅਗਲਾ ਕਹਿੰਦਾ ਤਿੰਨ ਸੌ ਰੁਪਈਆ ਹੀ ਆ, ਹੁਣ ਐਂ ਤਾਂ ਪਤਾ ਨਹੀਂ ਵੀ ਮੇਰਾ ਤਿੰਨ ਸੌ ਨਾਲ ਗੁਜ਼ਾਰਾ ਹੋਣਾ ਹੈਗਾ, ਵੀ ਇਹਦੀ ਤਿੰਨ ਸੌ ਨਾਲ ਹੀ ਰੋਟੀ ਬਣਨੀ ਆ।
ਅੱਛਾ। ਹੂੰ। ਹੂੰ। ਕੀ ਨਾਮ ਹੈ ਬਾਈ ਆਪਣਾ?
ਇਕਬਾਲ ਸਿੰਘ ਜੀ।
ਅੱਛਾ ਬਾਈ ਇਕਬਾਲ, ਜਿਹੜਾ ਤੁਸੀਂ ਆਹ ਮਿਲਕ ਬਦਾਮ ਦਾ ਕੰਮ ਸ਼ੁਰੂ ਕੀਤਾ ਹੋਇਆ, ਕਿੰਨੇ ਟਾਈਮ ਤੋਂ ਔਰ ਕਦੋਂ ਸ਼ੁਰੂ ਕੀਤਾ ਸੀਗਾ?
ਇਹਨੂੰ ਤਕਰੀਬਨ ਦੋ ਕੁ ਮਹੀਨੇ ਹੋਏ ਸ਼ੁਰੂ ਕੀਤੇ ਨੂੰ।
ਜੀ।
ਸਾਡੇ ਪਿੰਡ ਜਦੋਂ ਮੇਲਾ ਸੀਗਾ ਤੇ ਮੇਲੇ ਦੇ ਵਿੱਚ ਸਟਾਰਟ ਕੀਤਾ ਸੀਗਾ, ਉਸ ਤੋਂ ਬਾਅਦ ਮੈਂ ਨਥਾਣੇ ਦਾ, ਦਿਆਲਪੁਰੇ ਦਾ ਤਿੰਨ ਚਾਰ ਮੇਲੇ ਲਾਏ ਆ, ਫਿਰ ਉਸ ਤੋਂ ਬਾਅਦ ਫਿਰ ਮੈਂ ਭਗਤੇ ਲਾਉਣਾ ਸ਼ੁਰੂ ਕਰਤਾ ਪੱਕਾ।
ਜੀ। ਹੂੰ। ਹੂੰ। ਅੱਛਾ, ਤੇ ਇੱਥੇ ਪੱਕਾ ਅੱਡਾ।
ਹਾਂ,
ਅੱਛਾ, ਮਨ ਦੇ ਵਿੱਚ ਕਿਵੇਂ ਖਿਆਲ ਆਇਆ ਵੀ ਯਾਰ ਅੱਜ ਇਸ ਤਰ੍ਹਾਂ ਦਾ ਕੰਮ ਸ਼ੁਰੂ ਕੀਤਾ ਜਾਵੇ?
ਬਸ ਮੰਨ ਲਓ ਜਿਵੇਂ ਸਾਡੇ ਪਿੰਡ ਮੇਲਾ ਹੁੰਦਾ ਇਸ ਸਾਲ ਲੱਗਦਾ ਹੈਗਾ, ਤੇ ਘਰੇ ਬੈਠੇ ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਆਪਾਂ ਵਿਹਲੇ ਵੀ ਬੈਠੀ ਰਹਿੰਦੇ ਆ, ਮੈਂ ਕਿਹਾ ਜਾਂ ਉੱਦਾਂ ਮੇਲੇ ਦੇ ਵਿੱਚ ਜਾਵਾਂਗੇ, ਮੈਂ ਕਿਹਾ ਉੱਥੇ ਜਾ ਕੇ ਚਾਰ ਪੈਸੇ ਲਾਵਾਂਗੇ, ਮੈਂ ਕਿਹਾ ਕਿਉਂ ਨਾ ਆਪਾਂ ਚਾਰ ਪੈਸੇ ਬਣਾ ਲਈਏ।
ਹੂੰ।
ਤੇ ਫਿਰ ਡੈਡੀ ਨੂੰ ਮੈਂ ਕਿਹਾ ਆਪਾਂ ਮਿਲਕ ਬਦਾਮ ਬਣਾਉਣੇ ਆ ਮੇਲੇ 'ਚ, ਮੈਂ ਕਿਹਾ ਆਪਾਂ ਮਿਲਕ ਬਦਾਮ ਲਾਵਾਂਗੇ, ਤੇ ਮੈਂ ਕਿਹਾ ਚੱਲ ਵੇਖਦੇ ਆ ਜੇ ਵਧੀਆ ਕੰਮ ਚੱਲ ਪਿਆ ਤਾਂ ਮੈਂ ਕਿਹਾ ਫਿਰ ਆਪਾਂ ਪੱਕਾ ਤੋਰ ਲਾਂਗੇ ਕੰਮ।
ਹੂੰ। ਜੀ।
ਤੇ ਚਲੋ ਸਾਡੇ ਪਿੰਡ ਦਾ ਮੇਲੇ 'ਚ ਪੂਰੇ ਹੀ ਹੋਏ ਆ, ਠੀਕ ਹੈ।
ਹੂੰ।
ਤੇ ਉਸ ਤੋਂ ਬਾਅਦ ਮੰਨ ਲਓ ਦੋ ਤਿੰਨ ਮੇਲੇ ਲਾਇਆ ਜਿਹੜੇ, ਉਹਨਾਂ 'ਚ ਚਲੋ ਵਧੀਆ ਪੈਸੇ ਬਣ ਗਏ। ਫਿਰ ਉਸ ਤੋਂ ਬਾਅਦ ਮੈਂ ਇੱਕ ਦਿਨ ਦਿਆਲਪੁਰੇ ਮੇਲਾ ਲਾਇਆ ਸੀਗਾ ਲਾਸਟ ਵਾਲੇ ਦਿਨ, ਤੇ ਉੱਥੇ ਵਿਕਿਆ ਨੀ ਗਾ।
ਹੂੰ।
ਤੇ ਮੇਰੇ ਦਿਲ ਨੂੰ ਐਂ ਹੋ ਗਿਆ, ਮੈਂ ਕਿਹਾ ਯਾਰ ਬੋਤਲਾਂ ਜੀਆਂ ਵਿਕੀਆਂ ਨਹੀਂ, ਤੇ ਮੈਂ ਕਿਹਾ ਹੁਣ ਘਰੇ ਲੈ ਗਏ ਤਾਂ ਮੈਂ ਕਿਹਾ ਬਾਅਦ ਚੋਂ ਦਿਲ ਜਾਦੂ ਕੀ ਹੋਊਗਾ।
ਹੂੰ
ਤੇ ਮੈਂ ਸਿੱਧਾ ਭੱਜ ਤੇ ਆ ਗਿਆ ਇੱਥੇ।
ਅੱਛਾ।
ਆ ਬਾਈ ਗੋਲਡੀ ਚਾਪ ਵਾਲਾ ਆ ਗਿਆ ਜਿਹੜਾ ਇੱਥੇ ਮੇਰੇ ਨਾਲ ਖੜਾ ਹੁੰਦਾ ਗਾ, ਅੱਜ ਆਏ ਨਹੀਂਗੇ।
ਹੂੰ
ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਕੋਈ ਨਹੀਂ ਤੂੰ ਪੱਕਾ ਲਾ ਲਿਆ ਕਰ ਇੱਥੇ, ਸਾਡੇ ਕੋਲੇ ਆ ਜਾ ਕਰ, ਤੈਨੂੰ ਕੋਈ ਨਹੀਂ ਰੋਕਦਾ ਹੈਗਾ।
ਹੂੰ
ਤੇ ਹੁਣ ਮੈਂ ਮੰਨ ਲਓ ਪੱਕਾ ਲਾਉਣਾ ਗਾ ਇੱਥੇ।
ਓਕੇ।
ਹਾਂ।
ਅੱਛਾ ਬਾਈ, ਜਿਸ ਜਗ੍ਹਾ ਤੇ ਆਪਾਂ ਖੜੇ ਹੋਏ ਆ, ਤੁਸੀਂ ਆਪਣਾ ਜਿਹੜੀ ਇੱਥੇ ਦੁਕਾਨ ਲਾਉਣੇ ਹੋ, ਇਹਦਾ ਕੋਈ ਕਿਰਾਇਆ ਵਗੈਰਾ ਵੀ ਦਿੰਦੇ ਹੋ?
ਨਹੀਂ, ਕਿਰਾਇਆ ਵਗੈਰਾ ਕੋਈ ਨਹੀਂਗਾ।
ਅੱਛਾ।
ਉਦਾਂ ਵੀ ਮੰਨ ਲਓ ਲਿਹਾਜੀ ਆ ਬੰਦੇ ਆ, ਦੁਕਾਨ ਵਾਲਾ ਬੰਦਾ ਵੀ ਬਹੁਤ ਵਧੀਆ, ਬਾਈ ਦਾ ਨਾਂ ਕਰਨ ਹੈਗਾ, ਅੱਜ ਆਏ ਨਹੀਂਗੇ।
ਹੂੰ ਜੀ।
ਇਹਨਾਂ ਨੇ ਕਿਹਾ ਵਾ ਵੀ ਬੇਫਿਕਰ ਹੋ ਕੇ ਲਾ ਲਿਆ ਕਰ, ਜਦੋਂ ਮਰਜ਼ੀ ਤੇਰਾ ਜਿੱਥੇ ਜੀ ਕਰਦਾ ਉੱਥੇ ਲਾ ਲਿਆ ਕਰ।
ਹੂੰ
ਤੇ ਉਦਾਂ ਵਧੀਆ ਬੰਦੇ ਨੇ, ਕਿਰਾਇਆ ਵਗੈਰਾ ਕੁਛ ਨਹੀਂਗਾ। ਤੇ ਬਾਕੀ ਆ ਘਰ ਵਾਲੇ ਆ ਜਿਹੜੇ ਬਾਪੂ ਇਹਨਾਂ ਦਾ ਘਰ ਜਿਹੜੇ ਖੜੇ ਆ, ਠੀਕ ਹੈ, ਤੇ ਇਹ ਕੁਛ ਨਹੀਂ ਕਹਿੰਦੇ ਕਿ ਸਮਾਨ ਮੇਰਾ ਇਹਨਾਂ ਦੇ ਘਰ ਹੀ ਪਿਆ ਹੁੰਦਾ ਸਾਰਾ ਕੁਛ।
ਹਾਂ ਹੂੰ
ਹਾਂ।
ਅੱਛਾ, ਇਹ ਮਿਲਕ ਬਦਾਮ ਜਿਹੜਾ ਤੁਸੀਂ ਬਣਾ ਕੇ ਲੈ ਕੇ ਆਉਂਦੇ ਹੋ ਪਿੰਡੋਂ, ਘਰੇ ਹੀ ਤਿਆਰ ਕਰਦੇ ਹੋ ਕਿ ਬਣਾ ਬਣਾਇਆ ਲੈ ਕੇ ਆਉਂਦੇ ਹੋ?
ਨਹੀਂ, ਘਰੇ ਬਣਾਉਣੇ ਆ ਜੀ ਅਸੀਂ ਖੁਦ।
ਅੱਛਾ, ਕਿਹੜੀਆਂ ਕਿਹੜੀਆਂ ਚੀਜ਼ਾਂ ਇਹਦੇ ਵਿੱਚ ਪਾਉਂਦੇ ਹੋ ਤੁਸੀਂ?
ਹਾਂ। ਇਹ ਚ ਬਈ ਮੰਨ ਲਓ ਆਪਾਂ ਨੈਚੁਰਲ ਚੀਜ਼ਾਂ ਹੀ ਪਾਉਣੇ ਆ। ਉਦਾਂ ਆਪਾਂ ਜਿਵੇਂ ਪਰਦੇਸੀ ਬੰਦੇ ਕਰਦੇ ਨਾ ਸੰਘਣਾ ਕਰਨ ਵਾਸਤੇ ਅਰਾਰੋਟ ਵਗੈਰਾ ਹੋਰ ਕੋ ਪਾਈ ਜਾਂਦੇ ਰਹਿੰਦੇ ਆ ਮਿਲਾਵਟੀ ਚੀਜ਼ਾਂ, ਆਪਾਂ ਕੁਛ ਨਹੀਂ ਪਾਉਂਦੇ। ਇਹ ਚ ਸਿਰਫ ਆਪਾਂ ਕਸਟਰਡ ਪਾਉਣੇ ਆ ਤੇ ਬਦਾਮ, ਕਾਜੂ, ਦਾਖਾਂ ਤੇ ਇਲਾਇਚੀਆਂ, ਇਹ ਚੀਜ਼ਾਂ ਹੀ ਪੈਂਦੀਆਂ ਚਾਰ ਪੰਜ ਸਿਰਫ।
ਜੀ। ਠੀਕ। ਅੱਛਾ, ਠੀਕ। ਅੱਛਾ ਬਾਈ, ਇੱਕ ਜਿਸ ਤਰ੍ਹਾਂ ਆਪਾਂ ਇਹ ਕਹਿ ਸਕਦੇ ਕੁਦਰਤੀ ਤੌਰ ਤੇ ਤੁਹਾਡੀ ਲੱਤ ਆ ਜਿਹੜੀ ਉਹ ਆਰਟੀਫਿਸ਼ੀਅਲ ਲੱਗੀ ਹੋਈ ਹੈ, ਇਹ ਘਟਨਾ ਕਦੋਂ ਵਾਪਰੀ ਤੁਹਾਡੇ ਨਾਲ?
ਇਹ ਬਈ ਮੈਂ ਤਿੰਨ ਕੁ ਸਾਲ ਦਾ ਹੀ ਛੋਟਾ ਹੁੰਦਾ, ਦੋ ਹਜ਼ਾਰ ਸੰਨ ਦੀ ਗੱਲ ਹੈ।
ਜੀ।
ਤੇ ਸਾਡਾ ਸੜਕ ਦੇ ਉੱਪਰ ਹੀ ਘਰ ਆ, ਤੇ ਮੈਂ ਸੜਕ ਕ੍ਰਾਸ ਕਰਨ ਲੱਗਿਆ ਸੀ ਤੇ ਉਧਰੋਂ ਬੱਸ ਆਉਂਦੀ ਸੀਗੀ, ਤੇ ਮੈਂ ਛੋਟਾ ਹੀ, ਚਲ ਛੋਟੇ ਹੁੰਦਿਆਂ ਨੂੰ ਕੀ ਪਤਾ ਹੁੰਦਾ ਹੈਗਾ।
ਜੀ।
ਤੇ ਬੱਸ ਵਾਲੇ ਦੇ ਵੀ ਥੋੜੀ ਦਾਰੂ ਪੀਤੀ ਸੀ, ਉਹਨੇ ਮੇਰੇ ਵੱਲ ਨਹੀਂ ਖਿੱਚ ਲਈ ਤੇ ਉੱਪਰ ਬ੍ਰੇਕ ਮਾਰੇ, ਲੱਤ ਬਿਲਕੁਲ ਮਸਲੀ ਗਈ।
ਅੱਛਾ। ਅੱਛਾ,
ਤੇ ਫਿਰ ਡਾਕਟਰਾਂ ਨੇ ਲੱਤ ਕੱਟਤੀ ਸੀਗੀ ਉਸ ਤੋਂ ਬਾਅਦ।
ਠੀਕ ਹੈ।
ਤੇ ਉਦੋਂ ਪਹਿਲਾਂ ਮੇਰਾ ਪੈਰ ਮੱਚਿਆ ਸੀਗਾ ਛੇ ਕੁ ਮਹੀਨੇ ਪਹਿਲਾਂ ਲੱਤ ਕੱਟਣ ਤੋਂ, ਉਦੋਂ ਮੈਂ ਢਾਈ ਸਾਲਾਂ ਦਾ ਸੀਗਾ ਤੇ ਬਸ ਤੁਰਨ ਹੀ ਲੱਗਿਆ ਸੀਗਾ।
ਹੂੰ ਅੱਛਾ। ਹੂੰ
ਤੇ ਬਸ ਊਂ ਮੈਂ ਦੋ ਪੈਰਾਂ ਤੇ ਤੁਰਨਾ ਮਨਜ਼ੂਰ ਨਹੀਂ ਸੀ ਰੱਬ ਨੂੰ ਮੇਰਾ।
ਹੂੰ
ਤੇ ਬਸ ਚਲੋ ਰੱਬ ਦਾ ਰੰਗ ਆ ਜਿਹੜੇ ਆਪਾਂ ਉਹਦੇ ਭਾਣੇ 'ਚ ਆ, ਕੋਈ ਟੈਨਸ਼ਨ ਨਹੀਂ ਆਪਾਂ ਨੂੰ।
ਖੁਸ਼ ਆ ਇਸ ਕੰਮ ਤੋਂ, ਸੰਤੁਸ਼ਟੀ ਆ?
ਹਾਂ ਹਾਂ, ਪੂਰੇ ਖੁਸ਼ ਆ ਬਈ, ਰੱਬ ਨੇ ਜੋ ਕੁਛ ਦਿੱਤਾ ਵਧੀਆ, ਵਿਆਹ ਹੋ ਗਿਆ, ਇਸ ਤੋਂ ਵੱਡੀ ਗੱਲ ਕੋਈ ਨਹੀਂ ਗੀ।
ਹਾਂ। ਅੱਛਾ, ਠੀਕ ਹੈ।
ਮੇਰੀ ਵਾਈਫ ਬਹੁਤ ਚੰਗੀ ਆ ਤੇ ਬਸ ਮੈਨੂੰ ਐਂ ਲੱਗਦਾ ਵੀ ਬਸ ਹੁਣ ਮੇਰਾ ਜੀਵਨ ਸਫਲ ਹੋ ਗਿਆ।
ਠੀਕ।
ਹਾਂ।
ਇਹਦੇ ਵਿੱਚ ਗੁਜ਼ਾਰਾ ਪੂਰਾ ਹੋ ਜਾਂਦਾ ਘਰ ਦਾ, ਮਤਲਬ ਜਿੰਨਾ ਤੁਸੀਂ ਇਹਦੇ ਵਿੱਚ ਇਨਵੈਸਟ ਕਰਦੇ ਹੋ ਪ੍ਰੋਫਿਟ ਹੋ ਜਾਂਦਾ ਠੀਕ ਠਾਕ?
ਹਜੇ ਬਈ ਯਾਰ ਮੈਂ ਤੈਨੂੰ ਐਵੇਂ ਕਹਿ ਦਿਆਂ, ਮੈਂ ਪੱਚੀ ਤੀਹ ਬੋਤਲਾਂ ਹੀ ਲੈ ਕੇ ਆਉਣਾ ਗਾ। ਆਪਣੇ ਨਾ ਲੋਕ ਪੰਜਾਬੀ ਪੰਜਾਬੀਆਂ ਦਾ ਸਾਥ ਨਹੀਂ ਦਿੰਦੇ ਗੇ ਇੰਨਾ।
ਕਿਵੇਂ?
ਪਰਦੇਸੀ ਬੰਦਿਆਂ ਕੋਲੇ ਜਾਂਦੇ ਆ, ਮੈਂ ਨਾਲ ਖੜਾ ਹੁੰਨਾ ਬਿਲਕੁਲ, ਇੱਥੇ ਵੀ ਲਾਨਾ ਗਾ, ਤੇ ਰਾਤ ਨੂੰ ਮੈਂ ਸਾਢੇ ਦਸ ਵਜੇ ਘਰੇ ਜਾਨਾ ਗਾ।
ਹੂੰ ਹੂੰ ਠੀਕ।
ਕਹਿਣਗੇ ਸੰਧਿਆ ਜਾ ਵੜਿਆ ਕਰ, ਹੁਣ ਮੈਂ ਸੰਧਿਆ ਕਿਵੇਂ ਜਾ ਵੜਾਂ, ਉਹ ਨੌ ਵਜੇ ਜਾਂਦਾ ਗਾ ਉੱਥੋਂ, ਤੇ ਨੌ ਵਜੇ ਤੋਂ ਬਾਅਦ ਮੇਰਾ ਵਿਕਣ ਲੱਗਦਾ ਗਾ ਉੱਥੇ।
ਜਿਹੜਾ
ਤੇ ਉਦਾਂ ਬੋਰਡ ਪੜ੍ਹ ਕੇ ਕੋਲ ਦੀ ਲੰਘ ਕੇ ਤੇ ਉਧਰ ਨੂੰ ਲੰਘ ਜਾਂਦੇ ਨੇ ਉਹਦੇ।
ਪੰਜਾਬੀ ਬੰਦੇ ਵੀ?
ਹਾਂ ਹਾਂ, ਪੰਜਾਬੀ ਪੱਗਾਂ ਬੰਨੀਆਂ ਹੁੰਦੀਆਂ, ਪਰਨੇ ਬੰਨੇ ਹੁੰਦੇ ਆ, ਤੇ ਉੱਥੇ ਖੜ ਕੇ ਨਜ਼ਾਰੇ ਨਾਲ ਪੀਂਦੇ ਆ, ਤੇ ਇੱਧਰ ਨੂੰ ਝਾਕਦੇ ਆ ਸਾਂ ਜੀ ਮੇਰੇ ਵੱਲ ਨੂੰ ਬਾਅਦ ਚੋਂ।
ਹਾਂ ਹਾਂ।
ਤੇ ਚਲੋ ਬਾਕੀ ਮਰਜ਼ੀ ਹੈ ਲੋਕਾਂ ਦੀ।
ਹਾਂ, ਕਿਤੇ ਨਾ ਕਿਤੇ ਇਸ ਤਰ੍ਹਾਂ ਨਹੀਂ ਲੱਗਦਾ ਮਨ ਦੇ ਵਿੱਚ ਖਿਆਲ ਆਇਆ ਵੀ ਯਾਰ ਇੱਕ ਤਾਂ ਕੁਦਰਤੀ ਤੌਰ ਤੇ ਇਸ ਤਰ੍ਹਾਂ ਦੀ ਘਟਨਾ ਘਟ ਜਾਣੀ ਔਰ ਦੂਸਰੇ ਪਾਸਿਓ ਜਿਸ ਤਰ੍ਹਾਂ ਦਾ ਆਪਾਂ ਚਾਹੁੰਦੇ ਆ ਕਿ ਯਾਰ ਸ਼ਾਇਦ ਇਹ ਕੰਮ ਦੇ ਵਿੱਚ ਪ੍ਰੋਫਿਟ ਹੋਊਗਾ, ਤਾਂ ਮਨ ਦੇ ਵਿੱਚ ਖਿਆਲ ਨਹੀਂ ਆਇਆ ਵੀ ਯਾਰ ਛੱਡ ਪਰਾਂ, ਨਹੀਂ ਕਰਨਾ, ਇਹ ਕੰਮ ਨਹੀਂ ਕਰਨਾ, ਜਦੋਂ ਕੋਈ ਇਸ ਤਰ੍ਹਾਂ ਦਾ ਪ੍ਰੋਫਿਟ ਹੀ ਨਹੀਂ ਹੋ ਰਿਹਾ?
ਮਨ 'ਚ ਖਿਆਲ ਤਾਂ ਆਇਆ ਸੀਗਾ ਵੀ ਛੱਡ ਦੇ, ਕਿਉਂ ਹਫ਼ਤਾ ਕੁ ਹੋਇਆ ਜਦੋਂ ਮੈਨੂੰ ਲਾਉਂਦੇ ਨੂੰ, ਮੈਂ ਕਿਹਾ ਯਾਰ ਨਹੀਂ ਵਿਕਦਾ ਤਾਂ ਹੈ ਨਹੀਂਗਾ, ਕਿਉਂ ਦੋ ਤਿੰਨ ਵਾਰੀ ਖਰਾਬ ਹੋ ਗਿਆ, ਪੱਲੇ ਪੈਣ ਵਾਲਾ ਕੰਮ ਹੋ ਗਿਆ ਜਮਾ।
ਹੂੰ
ਤੇ ਪਰ ਬਾਪੂ ਮੇਰਾ ਉਦੋਂ ਵੀ ਹੌਸਲੇ ਵਾਲਾ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਕਿਤੇ ਤਾਂ ਤੂੰ ਲੋਕਾਂ ਨੂੰ ਖੜਾ ਦਿਸੇਗਾ, ਕਿਤੇ ਤਾਂ ਤੇਰੇ ਵੱਲ ਝਾਕਣਗੇ, ਵੀ ਤੂੰ ਜਾਇਆ ਕਰ, ਕੋਈ ਨਹੀਂ, ਕੋਈ ਗੱਲ ਨੀ ਗੀ, ਘਾਟਾ ਆਪਾਂ ਕਿਰਾ ਕਿਰਾ ਝੱਲ ਲੈਨੇ ਆ।
ਹੂੰ
ਜਿਵੇਂ ਆਪਾਂ ਨੂੰ ਆਇਆ ਵੀ ਕੰਮ ਚੱਲ ਪਿਆ, ਇਹ ਕੰਮ 'ਚ ਪੈਸੇ ਬਣਦੇ ਆ ਵਧੀਆ, ਠੀਕ ਆ, ਤੇ ਵੀ ਆਪਾਂ ਨੂੰ ਪੈਸੇ ਬਣਨ ਲੱਗ ਜਾਣਗੇ ਚਾਰ।
ਹੂੰ
ਇਸੇ ਉਮੀਦ 'ਚ ਮੈਂ ਖੜਾ ਝਾਕੀ ਜਾਂਦਾ ਰਹਿਣਾ ਵੀ ਕੋਈ ਮੇਰੇ ਕੋਲੇ ਆਊਗਾ।
ਹਾਂ
ਵੀਹ ਵੀਹ ਰੁਪਈਆ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ ਗਾ।
ਹਾਂ
ਮੈਂ ਜਾਂ ਇਦਾਂ ਨਹੀਂ ਕਹਿੰਦਾ ਵੀ ਹਾਂ ਬਈ ਮੇਰੀ ਮਦਦ ਕਰੋ, ਤੇ ਮੈਂ ਤਾਂ ਸਿਰਫ ਇੰਨਾ ਕਹਿਣਾ ਗਾ ਵੀ ਆਓ ਮੇਰੇ ਕੋਲੋਂ ਪੀ ਕੇ ਤਾਂ ਵੇਖੋ ਇੱਕ ਵਾਰ, ਫੇਰ ਹੀ ਪਤਾ ਲੱਗਦਾ ਕੁਆਲਿਟੀ ਦਾ ਵੀ ਕੀ ਕੁਆਲਿਟੀ ਆ।
ਹਾਂ ਹਾਂ ਜੀ।
ਹਾਂ,
ਅੱਛਾ ਬਾਈ, ਅ, ਜਦੋਂ ਤੁਸੀਂ ਰਸਤੇ ਦੇ ਵਿੱਚ ਆਉਣੇ ਹੋ, ਇੱਥੇ ਆਪਣੀ ਰੇਹੜੀ ਲਾਉਣੇ ਹੋ, ਮਤਲਬ ਕਿੰਨਾ ਸਮਾਂ ਲੱਗਦਾ ਇਹਨੂੰ ਤਿਆਰ ਕਰਨੇ ਤੇ ਕਿੰਨੇ ਵਜੇ ਤੁਸੀਂ ਇੱਥੇ ਪਹੁੰਚਦੇ ਹੋ ਤੇ ਤਿਆਰ ਕਰਨ ਮਟੀਰੀਅਲ ਜਿਹੜਾ ਤਿਆਰ ਕਰਦੇ ਹੋ ਕਿੰਨੇ ਵਜੇ ਸ਼ੁਰੂ ਕਰਦੇ ਹੋ?
ਅਸੀਂ ਬਈ ਅੱਠ ਕੁ ਵਜੇ ਤਿਆਰ ਕਰਨ ਲੱਗਦੇ ਹੁੰਨੇ ਆ, ਸਾਰਾ ਪਰਿਵਾਰ ਲੱਗ ਜਾਂਦਾ ਗਾ, ਮੈਂ, ਮੇਰੀ ਮੰਮੀ, ਮੇਰਾ ਡੈਡੀ, ਮੇਰੀ ਵਾਈਫ ਆ, ਤੇ ਸਾਨੂੰ ਤਕਰੀਬਨ ਬਾਰਾਂ ਇੱਕ ਵੱਜ ਜਾਂਦਾ ਗਾ ਇਹਨੂੰ ਤਿਆਰ ਕਰਦਿਆਂ।
ਹੂੰ ਅੱਛਾ
ਤੇ ਪਹਿਲਾਂ ਬਣਾਉਣਾ ਕਰਨਾ, ਫਿਰ ਬੋਤਲਾਂ ਧੋਣੀਆਂ, ਫਿਰ ਭਰਨਾ ਭੁਰਨਾ ਪੈਂਦਾ ਗਾ ਬੋਤਲਾਂ ਦੇ ਵਿੱਚ, ਠੀਕ ਆ।
ਜੀ। ਹੂੰ ਹੂੰ
ਤੇ ਇੱਥੇ ਮੈਂ ਪੰਜ ਕੁ ਵਜੇ ਆ ਜਾਂਦਾ ਗਾ, ਪੰਜ ਵਜੇ ਰਵਾਨਾ ਹੋ ਜਾਂਦਾ ਘਰੋਂ।
ਪੰਜ ਵਜੇ, ਠੀਕ ਹੈ।
ਕਿਰਾ ਮੈਨੂੰ ਘਰ ਦੇ ਬਣਾ ਦਿੰਦੇ ਆ ਨਾਲ, ਤੇ ਇੱਥੇ ਦੁਕਾਨ ਨਾਲ ਆ ਵੀਰ ਆ ਜਿਹੜੇ ਨਾਲ, ਇਹ ਲਵਾ ਲਵੂ ਦਿੰਦੇ ਆ ਇੱਥੇ ਮੇਰੇ ਕੋਲੇ, ਤੇ ਮੇਰਾ ਅੱਡਾ ਲੱਗ ਜਾਂਦਾ ਗਾ।
ਹੂੰ ਆਮ ਆਮ ਤੁਹਾਡੇ ਆਸੇ-ਪਾਸੇ ਬਾਜ਼ਾਰ ਨੇ, ਦੁਕਾਨਾਂ ਨੇ, ਇਹਨਾਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ, ਠੀਕ ਠਾਕ ਆ?
ਠੀਕ ਹੀ ਆ, ਮੈਂ ਐਵੇਂ ਕਹਿ ਇੰਨਾ ਵੀ ਮੇਰੇ ਕੋਲ ਵੀ ਹਾਂ ਸਾਰੇ ਮੇਰੇ ਕੋਲ ਹੀ ਪੀਂਦੇ ਆ, ਤੇ ਇੰਨਾ ਨਹੀਂ ਬਾਕੀ ਬੰਦਿਆਂ ਨੂੰ ਐਂ ਲੱਗਦਾ ਵੀ ਮਹਿੰਗਾ ਗਾ।
ਹਾਂ
ਪਹਿਲਾਂ ਮੈਂ ਚਾਲੀ ਦੀ ਵੇਚਦਾ ਸੀ ਬੋਤਲ, ਤੇ ਰੇਟ ਵੈਸੇ ਇਹਦਾ ਪੰਜਾਹ ਰੁਪਈਆ ਬੋਤਲ ਦਾ ਜਿਹੜਾ ਆਮ ਲੋਕ ਵੇਚਦੇ ਆ, ਤੇ ਫਿਰ ਮੈਨੂੰ ਹਾਰ ਕੇ ਤੀਹ ਰੁਪਈਏ ਕਰਨਾ ਪਿਆ, ਤੇ ਤੀਹ ਰੁਪਈਏ 'ਚ ਵੀ ਨਹੀਂ ਮਨਜ਼ੂਰ ਲੋਕਾਂ ਨੂੰ।
ਹੂੰ ਅੱਛਾ ਹੂੰ ਅੱਛਾ ਹੂੰ
ਪਤਾ ਨਹੀਂ ਭਈਆਂ ਕੋਲੇ ਜਾ ਕੇ ਜ਼ਿਆਦਾ ਖੁਸ਼ ਆ, ਉਹਨਾਂ ਨੂੰ ਭਈਆਂ ਦੇ ਗਲਾਸ ਚੰਗੇ ਲੱਗਦੇ ਆ, ਠੀਕ ਹੈ, ਐਂ ਕੱਛਾਂ 'ਚ ਹੱਥ ਮਾਰੇ ਵੇ, ਉੱਧਰ ਉੱਧਰ ਗੰਦ ਪਾਇਆ ਵਾ, ਪਸੰਦ ਕਰਦੇ ਆ ਉਹ ਪੀਣਾ।
ਹੂੰ ਬਹੁਤ ਸਾਰੇ ਲੋਕ ਤੁਹਾਡੀ ਵੀਡੀਓ ਦੇਖ ਰਹੇ ਆ, ਅਸੀਂ ਵੀ ਇਹ ਚਾਹੁੰਦੇ ਆ ਕਿ ਕਿਤੇ ਨਾ ਕਿਤੇ ਜਿਹੜਾ ਬੰਦਾ ਆਪਣੇ ਪੈਰਾਂ ਦੇ ਉੱਪਰ ਖੜਾ ਹੋਣਾ ਚਾਹੁੰਦਾ, ਜਿਹਨੂੰ ਲੱਗਦਾ ਕਿ ਯਾਰ ਮੈਂ ਮਿਹਨਤ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾਉਣਾ ਚਾਹੁੰਦਾ, ਬਿਲਕੁਲ ਉਹਦੀ ਉਹਦੀ ਹੈਲਪ ਕਰਨੀ ਚਾਹੀਦੀ ਹੈ, ਚਾਹੇ ਇਸ ਖੇਤਰ ਦੇ ਵਿੱਚ ਹੋਵੇ। ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਕਿ ਜਿਸ ਤਰ੍ਹਾਂ ਦਾ ਹੁਣ ਸਾਡੇ ਸਿਸਟਮ ਚੱਲ ਰਿਹਾ ਹੈਗਾ ਵੀ ਉਸ ਤਰ੍ਹਾਂ ਦਾ ਪ੍ਰੋਫਿਟ ਹੋ ਰਿਹਾ, ਜਾਂ ਵੀ ਕਿਤੇ ਨਾ ਕਿਤੇ ਮਿਹਨਤ ਵੀ ਬਹੁਤ ਕਰਦੇ ਹੋ ਪਰ ਜਿਵੇਂ ਤੁਸੀਂ ਕਿਹਾ ਕਿ ਪ੍ਰੋਫਿਟ ਨਹੀਂ ਹੁੰਦਾ ਹੈਗਾ, ਕੀ ਕਿਤੇ ਕਦੇ ਮਨ ਢਹਿੰਦੀ ਕਲਾ 'ਚ ਨਹੀਂ ਗਿਆ ਫਿਰ?
ਮਨ ਤਾਂ ਢਹਿੰਦਾ, ਪਰ ਹੁਣ ਕੀ ਕਰੀਏ, ਹੁਣ ਆਏ ਫਿਕਰ ਤਾਂ ਹੁੰਦਾ ਗਾ ਵੀ ਰੋਟੀ ਤਾਂ ਖਾਣੀ ਆ, ਤੇ ਚਲੋ ਫਿਰ ਹਿੰਮਤ ਜੀ ਮਾਰ ਕੇ ਤੁਰੇ ਫਿਰਦੇ ਆ।
ਹੂੰ
ਹੁਣ ਪਹਿਲਾਂ ਮੈਂ ਇੱਥੇ ਖੜੂੰਗਾ, ਫਿਰ ਮੈਂ ਅੱਠ ਵਜੇ ਚੱਕ ਕੇ ਉਧਰ ਪਰੇ ਮੇਨ ਰੋਡ ਤੇ ਸੁਰਿੰਦਰਾ ਡੈਰੀ ਕੋਲੇ ਜਿਹੜਾ ਬਰਨਾਲਾ ਰੋਡ ਜਾਂਦਾ ਹੈਗਾ, ਉੱਥੇ ਜਮਾਂ ਚਰਸਤੇ ਤੇ ਖੜੂੰਗਾ।
ਹੂੰ ਅੱਛਾ। ਠੀਕ ਹੈ।
ਉੱਥੇ ਮੈਂ ਖੜੂੰਗਾ ਤਕਰੀਬਨ ਸਾਢੇ ਦਸ ਵਜੇ ਤਾਈਂ।
ਠੀਕ ਹੈ।
ਨੌ ਵਜੇ ਉਹ ਪਰਦੇਸੀ ਜਾਊਗਾ, ਫਿਰ ਮੇਰੇ ਵੱਲ ਨਿਗਾਹ ਪਊਗੀ, ਫਿਰ ਉਹਨਾਂ ਕੋਲੇ ਆਪਸ਼ਨ ਨਹੀਂ ਨਾ ਰਹਿੰਦੀ ਕੋਈ ਵੀ ਉਧਰ ਹੈ ਨਹੀਂਗਾ ਹੁਣ ਕੋਈ, ਫਿਰ ਮੇਰੇ ਕੋਲੇ ਰੁੱਕ ਕੇ ਪੀਂਦੇ ਨੇ ਬਾਅਦ ਚ ਫਿਰ।
ਹੂੰ ਹੂੰ ਅੱਛਾ।
ਹਾਂ, ਫਿਰ ਮੇਰੀਆਂ ਜਾ ਕੇ ਪੰਦਰਾਂ ਵੀਹ ਬੋਤਲਾਂ ਵਿਕਦੀਆਂ ਮਸਾਂ।
ਠੀਕ ਹੈ।
ਇਹ ਕੋਈ ਬਾਹਲੀਆਂ ਨਹੀਂ, ਇੰਨੀਆਂ ਕੁ ਤਾਂ ਉਹ ਦਸ ਮਿੰਟਾਂ 'ਚ ਵੇਚ ਦਿੰਦਾ ਹੈਗਾ ਉਹ।
ਹਾਂ।
ਹਾਂ, ਮੈਂ ਵੇਖੀ ਜਾਂਦਾ ਉਹਨਾਂ ਖੜਾ ਤੇ ਬਾਈ ਉਹਨੂੰ ਬਾਹਰ ਨਹੀਂ ਆਉਂਦਾ ਹੈਗਾ।
ਅੱਛਾ।
ਇਹ ਜੇ ਆਪਣੇ ਪੰਜਾਬੀ ਇਹੀ ਜੇ ਸਪੋਰਟ ਕਰਦੇ ਹੁਣ ਮੈਂ ਪੇਟੀ ਭਰ ਕੇ ਲਿਆਇਆ ਕਰਾਂ, ਤੇ ਮੈਂ ਹੁਣ ਪੇਟੀ ਮੰਨ ਲਓ ਪੱਚੀ ਤੀਹ ਬੋਤਲਾਂ ਲੈ ਕੇ ਆਉਣਾ ਗਾ, ਮੈਨੂੰ ਪਤਾ ਹੁੰਦਾ ਵੀ ਆਪਣੇ ਨਹੀਂ ਇਹਨਾਂ ਨੇ ਸਪੋਰਟ ਕਰਨੀ ਇੰਨੀ।
ਠੀਕ ਹੈ। ਹਾਂ। ਹਾਂ।
ਬਾਕੀ ਵੇਖੋ ਤੁਹਾਡੀ ਵੀਡੀਓ ਦੇ ਜ਼ਰੀਏ ਜੇ ਕਿਸੇ ਦੀਆਂ ਅੱਖਾਂ ਖੁੱਲਣ, ਪਤਾ ਲੱਗੇ ਲੋਕਾਂ ਨੂੰ ਵੀ ਯਾਰ ਪੰਜਾਬੀਆਂ ਦੀ ਸਪੋਰਟ ਕਰਨੀ ਚਾਹੀਦੀ ਆ।
ਹੂੰ ਇਹੀ ਕੰਮ ਕਰਦੇ ਹੋ ਕਿ ਇਸ ਤੋਂ ਇਲਾਵਾ ਕੋਈ ਹੋਰ ਵੀ ਕੰਮ ਕਰਦੇ ਹੋ ਬਾਈ?
ਦਰਜੀ ਦਾ ਕੰਮ ਵੀ ਕਰਦਾ ਬਾਈ ਮੈਂ, ਤੇ ਉਹ ਚਧਾਰ ਵਾਲਾ ਪੈਂਦਾ ਗਾ ਪਿੰਡਾਂ 'ਚ, ਤੁਹਾਨੂੰ ਪਤਾ ਹੀ ਆ, ਕਹਿ ਦਿੰਦੇ ਆ ਇੱਕ ਸੂਟ ਲੈ ਗਏ ਇੱਕ ਛੱਡ ਗਏ, ਕਹਿੰਦੇ ਕੋਈ ਨਹੀਂ ਅਸੀਂ ਕਿਹੜਾ ਪਿੰਡ ਛੱਡਦੇ ਆ, ਤਿੰਨ ਸੌ ਰੁਪਏ ਨਾਲ ਕੀ ਹੁੰਦਾ, ਤੇ ਤਿੰਨ ਸੌ ਰੁਪਈਆ ਘਰੇ ਮੰਗਣ ਵੀ ਨਹੀਂ ਜਾਇਆ ਜਾਂਦਾ, ਅਗਲਾ ਕਹਿੰਦਾ ਤਿੰਨ ਸੌ ਰੁਪਈਆ ਹੀ ਆ।
ਅੱਛਾ। ਹੂੰ ਹੂੰ
ਹੁਣ ਐਂ ਤਾਂ ਪਤਾ ਨਹੀਂ ਵੀ ਮੇਰਾ ਤਿੰਨ ਸੌ ਨਾਲ ਗੁਜ਼ਾਰਾ ਹੋਣਾ ਹੈਗਾ, ਵੀ ਇਹਦੀ ਤਿੰਨ ਸੌ ਨਾਲ ਹੀ ਰੋਟੀ ਬਣਨੀ ਆ।
ਹਾਂ।
ਤੇ ਬਸ ਫਿਰ ਉਹ ਮੈਂ ਇਸ ਕਰਕੇ ਫਿਰ ਮੈਂ ਉਹ ਕੰਮ ਹੁਣ ਘਟਾ ਤਾ ਇੰਨਾ, ਤੇ ਬਾਕੀ ਮੇਰੇ ਕੋਲ ਉਹ ਇੰਨਾ ਖੜਿਆ ਨਹੀਂ ਜਾਂਦਾ ਗਾ, ਪੈਰ ਦੁਖਣ ਲੱਗ ਜਾਂਦਾ ਗਾ ਮੇਰਾ, ਵਜਨ ਜ਼ਿਆਦਾ ਹੋ ਗਿਆ ਕਿਆ।
ਹੂੰ ਜੀ।
ਤੇ ਬਾਕੀ ਮੈਨੂੰ ਦਿਲ 'ਚ ਐਂ ਡਰ ਆ ਵੀ ਯਾਰ ਇੱਕ ਲੱਤ ਆ ਕਿ ਮੈਂ ਬੈਠਣ ਨਾਲ ਕਿਤੇ ਇੱਕ ਲੱਤ ਨਾਲ ਬੈਠੇ ਰਹਿੰਦੇ ਆ, ਸਰੀਰ ਦਾ ਅੰਗ ਉੱਥੇ ਹੀ ਆਕੜ ਜਾਂਦਾ ਹੈਗਾ, ਮੈਨੂੰ ਐਂ ਕਿਤੇ ਉਹ ਵੀ ਨਾ ਖੜ ਜੇ।
ਹੂੰ ਹੂੰ ਹਾਂ। ਅੱਛਾ।
ਫਿਰ ਮੈਂ ਸੋਚਿਆ ਵੀ ਚਲੋ ਨਾਲ ਕੋਈ ਹੋਰ ਕੰਮ ਚ ਲੱਗ ਗਏ, ਤੇ ਫਿਰ ਹੁਣ ਮਹਿੰਗਾਈ ਵੱਧਦੀ ਜਾਂਦੀ ਆ, ਮਾੜੇ ਮੋਟੇ ਨਾਲ ਟਾਈਮ ਪਾਸ ਨਹੀਂ ਹੁੰਦਾ, ਮਾੜੇ ਬੰਦੇ ਦਾ ਤਾਂ ਜ਼ਮਾਨਾ ਹੀ ਹੈ ਨਹੀਂਗਾ ਹੁਣ।
ਹੂੰ ਹੂੰ ਹਾਂ।
ਤੇ ਫਿਰ ਤਾਂ ਕਰਕੇ ਮੈਂ ਮਿਲਕ ਬਦਾਮ ਦਾ ਕੰਮ ਹੁਣ ਨਾਲ ਤੁਰਿਆ ਹੈਗਾ, ਤੇ ਉਹ ਵੀ ਕਰਦਾ ਗਾ ਨਾਲ।
ਅੱਛਾ ਬਾਈ, ਇੱਥੇ ਵੀ ਤੁਹਾਡਾ ਵੈਸੇ ਤਾਂ ਕੰਮ ਖੜਨ ਵਾਲਾ ਹੀ ਆ, ਇੱਥੇ ਫਿਰ ਜਦੋਂ ਲਗਾਤਾਰ ਪੰਜ ਛੇ ਘੰਟੇ ਤੁਸੀਂ ਖੜਦੇ ਹੋ, ਇਹ ਜਿਹੜੀ ਤੁਹਾਡੀ ਲੱਤ ਲੱਗੀ ਹੈ, ਇਹ ਕੋਈ ਸਮੱਸਿਆ ਆਉਂਦੀ ਹੈ ਫਿਰ?
ਹਾਂ ਬਈ, ਹੁਣ ਜਿਵੇਂ ਮੈਂ ਖੜਾ ਹੈਗਾ ਇੱਥੇ ਦਾਬ ਦੇ, ਹੁਣ ਉੱਥੋਂ ਥੱਲਿਓਂ ਸੇਕ ਨਿਕਲੀ ਜਾਂਦਾ ਜਿਵੇਂ ਅੱਗ ਲੱਗੀ ਹੁੰਦੀ ਆ, ਪਰ ਖੜਨਾ ਪੈਂਦਾ ਹੈਗਾ, ਮਜਬੂਰੀਆਂ ਆਈਆਂ, ਔਖਾ ਤਾਂ ਹੁੰਦਾ ਹੈਗਾ ਪੂਰਾ, ਆਏਂ ਨੀ ਗਾ ਵੀ ਮੈਂ ਔਖਾ ਨਹੀਂ ਹੁੰਦਾ।
ਹੂੰ ਹਾਂ।
ਚੱਲ ਮੈਂ ਇੱਥੇ ਬਹਿ ਜਾਂਦਾ ਗਾ, ਜਿਵੇਂ ਇਹ ਖੜੇ ਆ ਨਾਲ ਇੱਥੇ ਦੁਕਾਨਾਂ ਵਾਲੇ ਵੀਰ ਆ ਨਾਲ, ਇਹ ਬੋਤਲ ਬੋਤਲ ਕੱਢ ਕੇ ਫੜਾ ਦਿੰਦੇ ਆ, ਮੈਂ ਬਹਿ ਜਾਂਦਾ ਗਾ ਸਾਈਡ ਤੇ, ਆਹ ਫੱਟੇ ਤੇ ਬਹਿ ਗਿਆ, ਉੱਥੇ ਬਹਿ ਗਿਆ ਆਏਂ।
ਹੂੰ
ਤੇ ਸੁਰਿੰਦਰਾ ਡੈਰੀ ਕੋਲੇ ਤਾਂ ਮੈਨੂੰ ਖੜਨਾ ਹੀ ਪੈਂਦਾ ਗਾ, ਉੱਥੇ ਮੈਂ ਢਾਈ ਘੰਟੇ ਲਗਾਤਾਰ ਖੜਾ ਹੀ ਰਹਿਣਾ ਗਾ।
ਅੱਛਾ।
ਹੂੰ।
ਸੋ ਦੋਸਤੋ, ਇਹ ਸੀ ਗੱਲਬਾਤ ਬਾਈ ਇਕਬਾਲ ਹੋਣਾ ਦੇ ਨਾਲ, ਜਿਹੜੇ ਆਪਣੀ ਜ਼ਿੰਦਗੀ ਦਾ ਸੰਘਰਸ਼ ਆ ਜਿਹੜਾ ਉਹ ਲਗਾਤਾਰ ਲੜ ਰਹੇ ਆ, ਕਿਉਂਕਿ ਬਾਈ ਨੇ ਕਿਹਾ ਕਿ ਛੋਟੀ ਉਮਰ ਦੇ ਵਿੱਚ ਸੱਟ ਲੱਗ ਗਈ, ਔਰ ਸਾਡਾ ਵੀ ਇਹੀ ਮਕਸਦ ਸੀਗਾ ਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ, ਚਾਹੇ ਉਹ ਸਰੀਰਕ ਤੌਰ ਤੇ ਆ ਪੂਰਨ ਰੂਪ ਦੇ ਵਿੱਚ ਸਹੀ ਨਹੀਂ ਗੇ, ਪਰ ਕਿਤੇ ਨਾ ਕਿਤੇ ਬਹੁਤ ਸਾਰੇ ਲੋਕ ਆ ਜਿਹੜੇ ਸਰੀਰਕ ਤੌਰ ਤੇ ਕੁਦਰਤੀ ਤੌਰ ਤੇ ਪੂਰੇ ਠੀਕ ਨੇ, ਪਰ ਉਹਨਾਂ ਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ। ਸੋ ਇਸ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਇਸ ਤਰ੍ਹਾਂ ਦੇ ਲੋਕਾਂ ਦੀ ਸਪੋਰਟ ਆ ਜਿਹੜੀ ਇਸ ਤਰ੍ਹਾਂ ਦੇ ਭਰਾ ਸਾਡੇ ਕੰਮ ਕਰ ਰਹੇ, ਉਹਨਾਂ ਦੀ ਸਪੋਰਟ ਬਿਲਕੁਲ ਕਰਨੀ ਚਾਹੀਦੀ ਹੈ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।